ਅੱਜ ਬਠਿੰਡਾ ਦੇ ਪਿੰਡ ਬੱਲੋ ਦੇ ਵਿੱਚ ਸ਼ਹੀਦ ਸ਼ੁਭਕਰਨ ਸਿੰਘ ਦੀ ਪਹਿਲੀ ਬਰਸੀ ਮਨਾਈ ਗਈ। ਇਸ ਮੌਕੇ ਸਮੁੱਚੀ ਲੀਡਰਸ਼ਿਪ ਕਿਸਾਨਾਂ ਦੀ ਪਹੁੰਚੀ, ਕਿਸਾਨ ਵੱਡੀ ਗਿਣਤੀ ਦੇ ਵਿੱਚ ਪਹੁੰਚੇ, ਜਗਜੀਤ ਸਿੰਘ ਡੱਲੇਵਾਲ ਵੀ ਪਹੁੰਚੇ ਤੇ ਹੋਰ ਕਿਸਾਨ ਆਗੂ ਵੀ ਇਸ ਪਹਿਲੀ ਬਰਸੀ ਮੌਕੇ ਪਹੁੰਚੇ। ਇੱਕ ਪਾਸੇ ਪਿੰਡ ਬੱਲੋ ਦੇ ਵਿੱਚ ਬਰਸੀ ਮਨਾਈ ਗਈ, ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਤੇ ਵੀ ਸ਼ਹੀਦ ਸ਼ੁਭਕਰਨ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਗਈ। ਖਨੌਰੀ ਬਾਰਡਰ ਦੇ ਉੱਤੇ ਵੀ ਸ਼ਹੀਦ ਸ਼ੁਭਕਰਨ ਨੂੰ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਪਿੰਡ ਬੱਲੋ ਦੇ ਵਿੱਚ ਸ਼ਹੀਦ ਸ਼ੁਭਕਰਨ ਦਾ ਬੁੱਤ ਵੀ ਲਗਾਇਆ ਗਿਆ ਤੇ ਨਾਲ ਜਗਜੀਤ ਸਿੰਘ ਡੱਲੇਵਾਲ ਉੱਥੇ ਪਹੁੰਚ ਕੇ ਕੀ ਕੁਝ ਕਹਿ ਰਹੇ ਨੇ, ਇੱਕ ਵਾਰ ਤੁਹਾਨੂੰ ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਭਰੇ ਮਨ ਦੇ ਨਾਲ ਅਸੀਂ ਸਾਡੇ ਇਸ ਨੌਜਵਾਨ ਨੂੰ ਸ਼ਰਧਾਂਜਲੀ ਅਰਪਿਤ ਕਰ ਰਹੇ ਹਾਂ, ਜਿਹਨੇ ਜਵਾਨੀ ਦੇ ਵਿੱਚ ਆਪਣੀ ਜ਼ਿੰਦਗੀ ਦਾ ਕੋਈ ਵੀ ਆਨੰਦ ਨਹੀਂ ਮਾਣਿਆ ਔਰ ਤੁਹਾਨੂੰ MSP ਦਿਵਾਉਣ ਲਈ, ਤੁਹਾਨੂੰ ਕਰਜ਼ੇ ਤੋਂ ਮੁਕਤ ਕਰਨ ਲਈ, ਤੁਹਾਡੀਆਂ ਫਸਲਾਂ ਦਾ ਪੂਰਾ ਰੇਟ ਦਿਵਾਉਣ ਦੇ ਲਈ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ ਹੈ। ਸਾਡਾ ਸਾਰੀ ਲੀਡਰਸ਼ਿਪ ਦਾ, ਸਮੁੱਚੀ ਦੇਸ਼ ਦੀ ਕਿਸਾਨੀ ਦਾ ਸਿਰ ਝੁਕਦਾ ਹੈ ਇਸ ਨੌਜਵਾਨ ਦੇ ਕਦਮਾਂ 'ਚ ਤੇ ਚਰਨਾਂ 'ਚ। ਤੇ ਸਾਨੂੰ ਸਾਰਿਆਂ ਨੂੰ ਇੱਕ ਪ੍ਰਣ ਕਰਨਾ ਚਾਹੀਦਾ ਹੈ। ਇਹ ਭੁੱਲਣ ਵਾਲੇ ਨਹੀਂ ਹੁੰਦੇ ਪਿਆਰਿਓ, ਇਹੋ ਜਿਹੇ ਯੋਧੇ ਜਿਹੜੇ ਲੋਕਾਂ ਦੀ ਖਾਤਰ ਜਾਨ ਦੇ ਜਾਣ। ਇਸੇ ਤਰ੍ਹਾਂ ਆਪਾਂ ਜਿਸ ਵੇਲੇ ਦਿੱਲੀ 'ਚ ਬੈਠੇ ਸੀ, ਉੱਥੇ ਨੌਜਵਾਨ ਨਵਨੀਤ ਨੇ ਕੁਰਬਾਨੀ ਦਿੱਤੀ। ਦੇਖੋ, ਘਰ ਤੋਂ MSP ਲੈਣ ਲਈ ਨਿਕਲਿਆ ਤੇ ਘਰ ਦੇ ਵਿੱਚ ਮੁੜ ਕੇ ਦੁਬਾਰਾ ਉਹਦੀ ਲਾਸ਼ ਚਲੀ ਗਈ। ਤੇ ਉਹਨੂੰ ਲਾਸ਼ ਬਣਾਉਣ ਵਾਲਿਆਂ ਨੂੰ ਬਣਦਾ ਇਹ ਸੀ, ਅਗਰ ਸਾਡਾ ਦੇਸ਼ ਲੋਕਤੰਤਰ ਹੁੰਦਾ ਤਾਂ ਜਿਨ੍ਹਾਂ ਨੇ ਗੋਲੀ ਚਲਾਈ, ਜਿਨ੍ਹਾਂ ਨੇ ਸਾਡਾ ਨੌਜਵਾਨ ਜਿਹੜਾ ਸਾਡੇ ਕੋਲ ਪ੍ਰਿਤਪਾਲ ਬੈਠਾ ਹੈ, ਇਹਨੂੰ ਬੋਰੀ ਦੇ ਵਿੱਚ ਪਾ ਕੇ ਇਹਦੀਆਂ ਲੱਤਾਂ ਬਾਹਾਂ ਤੋੜੀਆਂ, ਜਬਾੜੇ ਤੋੜੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਬਣਦੀ ਸੀ ਅਗਰ ਸਰਕਾਰ ਲੋਕਤੰਤਰਕ ਢਾਂਚਾ ਹੁੰਦਾ ਤਾਂ। ਪਰ ਹੋਇਆ ਕੀ, ਉਹਨਾਂ ਲੋਕਾਂ ਨੂੰ ਅਵਾਰਡ ਦੇਣ ਦੀਆਂ ਗੱਲਾਂ ਆ ਗਈਆਂ ਕਿ ਜਿਹੜੇ ਅਫਸਰਾਂ ਨੇ ਇੱਥੇ ਕਿਸਾਨਾਂ ਨੂੰ ਰੋਕਿਆ ਹੈ, ਉਹਨਾਂ ਅਫਸਰਾਂ ਨੂੰ ਰਾਸ਼ਟਰਪਤੀ ਅਵਾਰਡ ਦਵਾਇਆ ਜਾਣਾ ਹੈ।
ਬੜਾ ਦੁੱਖ ਹੁੰਦਾ ਹੈ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਰੋਜ਼ ਇਹ ਕਹਿੰਦਾ ਹੈ ਬਾਹਰ ਜਾ ਕੇ ਕਿ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ ਭਾਰਤ। ਕੀ ਲੋਕਤੰਤਰ ਦੇ ਅੰਦਰ ਆਪਣੇ ਲੋਕਾਂ ਨੂੰ ਆਪਦੀ ਮੰਗ ਰੱਖਣ ਦਾ, ਰਾਜਧਾਨੀ ਜਾਣ ਦਾ ਅਧਿਕਾਰ ਨਹੀਂ? ਸੋ ਸਾਰਾ ਜੋ ਵਰਤਾਰਾ ਵਰਤਾਇਆ ਗਿਆ, ਜੋ ਹੋਇਆ, ਕੀ ਪ੍ਰਧਾਨ ਮੰਤਰੀ ਨੂੰ ਉਹਦਾ ਪਤਾ ਨਹੀਂ? ਔਰ ਅਸੀਂ ਮਾਨਯੋਗ ਹਾਈ ਕੋਰਟ ਤੱਕ ਵੀ ਇਹ ਗੱਲ ਕਹੀ ਕਿ ਜੇਕਰ ਜਿਹੜੇ ਸਾਡੇ ਨੌਜਵਾਨ ਨੂੰ ਸ਼ਹੀਦ ਕਰਨ ਵਾਲੇ ਨੇ, ਸਾਡੇ ਨੌਜਵਾਨਾਂ ਨੂੰ ਜ਼ਖਮੀ ਕਰਨ ਵਾਲੇ ਨੇ, ਜੇ ਉਹੀ ਲੋਕ ਇਨਵੈਸਟੀਗੇਸ਼ਨ ਕਰਨਗੇ ਤਾਂ ਸਾਨੂੰ ਇਨਸਾਫ ਦੀ ਕੋਈ ਉਮੀਦ ਨਹੀਂ। ਪਰ ਅੰਦਾਜ਼ਾ ਲਾ ਕੇ ਦੇਖਿਓ ਕਿ ਇਨਵੈਸਟੀਗੇਸ਼ਨ ਫਿਰ ਹਰਿਆਣੇ ਦੇ ਅਧਿਕਾਰੀਆਂ ਕੋਲੇ ਗਈ ਹੈ। ਸੋ ਇਹੋ ਜਿਹੇ ਰਾਜ ਪ੍ਰਬੰਧ ਦੇ ਵਿੱਚ ਸਾਨੂੰ ਬਹੁਤ ਤਾਕਤ ਦੇ ਨਾਲ ਪੂਰੀ ਸ਼ਕਤੀ ਝੋਕ ਕੇ ਪਿਆਰਿਓ ਲੜਨਾ ਪੈਣਾ, ਤਾਂ ਹੀ ਜਾ ਕੇ ਅਸੀਂ ਆਪਦੀ ਕਿਸਾਨੀ ਦੀ ਬੰਦ ਖਲਾਸੀ ਕਰ ਸਕਾਂਗੇ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਸ ਦੇਸ਼ ਦੇ ਵਿੱਚ 7 ਲੱਖ ਦੇ ਕਰੀਬ ਕਿਸਾਨ ਖੁਦਕੁਸ਼ੀਆਂ ਕਰਕੇ ਮਰ ਜੇ ਔਰ ਸਾਡੇ ਸਰਕਾਰਾਂ ਉਹਨਾਂ ਦੀ ਕਿਸਾਨਾਂ ਦੀ ਗੱਲ ਕਰਨ ਨੂੰ ਤਿਆਰ ਨਾ ਹੋਣ, ਤਾਂ ਇਦੋਂ ਮਾੜੀ ਗੱਲ ਸਾਡੇ ਲਈ ਕੋਈ ਹੋ ਨਹੀਂ ਸਕਦੀ। ਤੇ ਸਾਨੂੰ ਸਭ ਨੂੰ ਇੱਕ ਮਜ਼ਬੂਤ ਏਕਾ ਬਣਾ ਕੇ ਪੂਰੇ ਭਾਰਤ ਦੇ ਕਿਸਾਨਾਂ ਨੂੰ ਇਹਦੇ ਤੇ ਲੜਾਈ ਦੇਣ ਦੀ ਲੋੜ ਹੈ। ਇਹੀ ਅਗਰ ਅਸੀਂ ਇਸ ਲੜਾਈ ਨੂੰ ਜਿੱਤ ਤੱਕ ਲੈ ਕੇ ਜਾਵਾਂਗੇ, ਸਾਡੇ ਇਸ ਨੌਜਵਾਨ ਸ਼ੁਭਕਰਨ ਲਈ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੋਏਗੀ। ਸੋ ਮੈਂ ਇੰਨੀ ਕੁ ਬੇਨਤੀ ਕਰਕੇ ਆਪ ਸਭ ਤੋਂ ਖਿਮਾ ਚਾਹਾਂਗਾ ਜੀ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣਿਆ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਸ਼ਹੀਦ ਸ਼ੁਭਕਰਨ ਸਿੰਘ ਦੀ ਕੁਰਬਾਨੀ ਨੂੰ ਯਾਦ ਕੀਤਾ, ਉਸ ਦੀ ਸ਼ਹੀਦੀ ਨੂੰ ਯਾਦ ਕੀਤਾ ਤੇ ਨਾਲ ਹੀ ਵੱਧ ਤੋਂ ਵੱਧ ਕਿਸਾਨਾਂ ਨੂੰ ਬਾਰਡਰਾਂ ਤੇ ਪਹੁੰਚਣ ਦੀ ਅਪੀਲ ਕੀਤੀ ਤੇ ਕਿਹਾ ਕਿ ਇਹ ਨੌਜਵਾਨ ਕਿਸਾਨੀ ਦੇ ਲਈ ਲੜਾਈ ਲੜਦਾ ਲੜਦਾ ਸ਼ਹੀਦ ਹੋ ਗਿਆ ਤੇ ਬਾਕੀ ਜਿਹੜੇ ਹਾਲੇ ਵੀ ਘਰਾਂ ਦੇ ਵਿੱਚ ਬੈਠੇ ਨੇ, ਉਹ ਜ਼ਰੂਰ ਇੱਥੇ ਪਹੁੰਚੋ ਬਾਰਡਰਾਂ ਦੇ ਉੱਤੇ, ਤਾਂ ਜੋ ਇਹ ਲੜਾਈ ਜਿਹੜੀ ਆ ਇਕਜੁੱਟ ਹੋ ਕੇ ਲੜੀ ਜਾਵੇ ਤੇ ਇਸ ਲੜਾਈ ਦੇ ਵਿੱਚ ਵੱਡੀ ਜਿੱਤ ਹਾਸਲ ਕੀਤੀ ਜਾ ਸਕੇ।